ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਮਸੂਰਵਾਲਾ ਕਲਾਂ ਆ ਗਿਆ ਸੱਜਣੋ, ਤਹਿਸੀਲ ਜੀਰਾ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਮਸੂਰਵਾਲ ਕਲਾਂ ਦੇ ਵਿੱਚੋਂ ਤੁਹਾਨੂੰ ਇਸ ਵੀਰ ਦੇ ਕੋਲੇ ਤਿੰਨ ਮੰਨ ਲਓ ਵੀ ਗਾਵਾਂ ਵਹਿੜਾਂ ਵਿਕਰੀ ਵਾਲੀਆਂ, ਵਪਾਰ ਲੈਣ ਦਾ ਵੀ ਕੰਮ ਹੈ। ਇੱਕ ਵਹਿੜ ਵੀਰ ਨੇ ਘਰੇ ਤਿਆਰ ਕੀਤੀ ਹੈ ਜਰਸੀ, ਉਹਦਾ ਲੇਖਾ ਜੋਖਾ ਵੀ ਪੁੱਛਾਂਗੇ। ਮੰਨ ਲਓ ਵੀ ਦੋ ਗੱਭਣਾਂ ਤੇ ਇੱਕ ਸੂਈ ਸਵਾਈ, ਉਹਦੇ ਮਗਰ ਵੱਛੀ, ਕੀ ਕੀ ਰੇਟ ਰਹਿਣਗੇ ਉਹ ਵੀ ਪੁੱਛ ਲਾਂਗੇ। ਜਿਹੜੇ ਭਰਾ ਦੇ ਜਿਹੜੀ ਚੀਜ਼ ਪਸੰਦ ਆ ਗਈ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਇਹ ਵੀ ਤੁਹਾਡਾ ਧੰਨਵਾਦ। ਆਜੋ ਲੈਨੇ ਜਾਣਕਾਰੀ ਵੀਰ ਤੋਂ, ਵੇਖਿਓ ਵੀਡੀਓ ਨੂੰ ਐਂਡ ਤੱਕ।
ਚੰਨ।
ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਸੁਣਾ ਮੇਰਾ ਭਰਾ?
ਬਹੁਤ ਚੰਗੇ ਆ ਬਾਈ ਜੀ, ਕਿਰਪਾ, ਬਹੁਤ ਕਿਰਪਾ, ਕਿਰਪਾ ਵਾਹਿਗੁਰੂ ਜੀ।
ਚੜ੍ਹਦੀ ਕਲਾ ਨਾ? ਸ਼ੁਕਰ ਆ, ਗੁਰੂ ਕਿਰਪਾ ਹੀ ਰੱਖੇ। ਨਾਮ ਮੇਰੇ ਵੀਰ ਦਾ,
ਨਾਮ ਮੇਰਾ ਬਈ ਪਿੰਦਰ ਆ, ਪਿੰਡ ਮਸੂਰਵਾਲ ਕਲਾਂ, ਤਹਿਸੀਲ ਜੀਰਾ, ਜ਼ਿਲ੍ਹਾ ਆਪਾਂ ਨੂੰ ਫਿਰੋਜ਼ਪੁਰ ਪੈ ਜਾਂਦਾ।
ਨੰਬਰ ਮੇਰੇ ਭਰਾ ਦਾ?
ਫੋਨ ਨੰਬਰ 97819 32992।
ਓਕੇ, ਇੱਕ ਵਾਰੀ ਹੋਰ ਰਿਪੀਟ ਕਰੀ।
97819 ਬਾਈ ਜੀ 32992।
ਇਹਦੇ ਤੇ ਸੰਪਰਕ ਕਰ ਲਿਓ।
ਹਾਂਜੀ।
ਤੇ ਗਾਵਾਂ ਵਿਕਰੀ ਵਾਲੀਆਂ ਵੀ ਆ ਜਾਂਦੀਆਂ?
ਹਾਂ, ਗਾਵਾਂ ਵਿਕਰੀ ਵਾਲੀਆਂ, ਜਰਸੀ ਵੈੜ ਆਪਣੇ ਘਰ ਦੀ ਤੋਕੜ ਗੱਭਣ ਲਈ ਸੀ ਵੀ ਆਪਾਂ।
ਠੀਕ ਆ, ਉਹ ਤੋਕੜ ਗੱਭਣ ਲੈ ਕੇ ਤਿਆਰ ਕੀਤੀ ਆ।
ਹਾਂ ਹਾਂਜੀ ਬਈ।
ਤੇ ਆਹ ਜਿਹੜੀਆਂ ਇਹ ਆਪਣੇ ਕੋਲੇ ਆਈਆਂ, ਆਉਂਦਾ ਰਹਿੰਦਾ।
ਆਹ ਵਿਕਰੀ ਵਾਲਾ ਆਪਣੇ ਕੋਲੇ ਮਾਲ ਆਉਂਦਾ ਰਹਿੰਦਾ ਪਿਆ ਇੱਕ ਦੋ ਇੱਕ ਦੋ। ਹਾਂ, ਇਹ ਆਪਾਂ ਬਈ ਪਿੰਡੋਂ ਹੀ ਲਈ ਆ ਯਾਰ ਬਈ, ਦੂਜੇ ਸੂਏ ਸੂਣਾ ਇਹਨੇ, ਪਹਿਲਾਂ ਨੇ 14 ਪਲੱਸ ਦਿੱਤਾ।
ਤੇ ਆਹ ਗਊ ਦਾ ਕੀ ਲੇਖਾ ਜੋਖਾ ਦੱਸ ਭੈਣਾਂ ਭਰਾਵਾਂ। ਓਕੇ, ਠੀਕ ਆ,
ਸੀਲ ਸਾਊ ਸਿੰਗ ਹੀ ਸਿੰਗ ਆ, ਭਾਵੇਂ ਬੱਚੇ ਚੋਈ ਜਾਣ, ਕੋਈ ਚੱਕਰ ਨਹੀਂ, ਭਾਵੇਂ ਪਿੰਡੋਂ ਹੀ ਲਈ ਆ ਬਈ।
ਠੀਕ ਆ, ਪਿੰਡੋਂ ਹੀ ਲਈ ਆ। ਦੁੱਧ ਤਾਂ ਮੱਝਾਂ ਵਰਗਾ ਦਿੰਦੀ ਹੋਊ।
ਬਹੁਤ ਚੰਗਾ ਦੁੱਧ ਦਿੰਦੀ, ਬਾਕੀ ਬਈ ਸੀਲ ਆ ਯਾਰ, ਜਿਵੇਂ ਮਰਜ਼ੀ ਬੈਠਾ ਰਵੇ ਬੰਦਾ, ਕੋਈ ਉਹ ਜਿਹੀ ਗੱਲ ਹੈ ਨਹੀਂ ਹਨਾ।
ਠੀਕ ਹੈ, ਠੀਕ ਹੈ, ਠੀਕ ਆ। ਸੂਆ ਦੂਜਾ, ਦਿਨ ਕਿੰਨੇ ਕੁ ਪਏ ਇਹਦੇ?
ਸੂਆ ਦੂਜਾ ਸੂਈ ਕਨਫਰਮ। ਦਿਨ ਤੇ ਚਾਰ ਪਏ ਆ ਬਈ।
4-5 ਦਿਨ ਹਜੇ ਹਨਾ, ਕਰਦੀ ਕਰਾਉਂਦੀ ਹਫਤੇ ਦੇ ਵਿੱਚ ਵਿੱਚ ਸੂਪੂ।
ਹਾਂ, ਪਹਿਲਾਂ ਸੂਪਣਾ ਹਫ਼ਤੇ ਤੋਂ ਬਈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਥਣ ਬਹੁਤ ਚੰਗਾ ਲੱਗਾ ਬਈ, ਬਾਕੀ ਦੁੱਧ ਮੱਝਾਂ ਵਰਗਾ ਹੋਊਗਾ।
ਥਣ ਬਹੁਤ ਚੰਗਾ। ਹਾਂ, ਲੇਵੇ ਤੇ ਨਾੜਾਂ ਨੂੜਾਂ ਸੱਜਣੋਂ ਚੰਗੀਆਂ ਵੇਖੋ।
ਬਾਕੀ ਬਈ ਸੀਲ ਬਹੁਤ ਜ਼ਿਆਦੇ ਆ, ਨਹੀਂ ਤਾਂ ਹਨਾ।
ਹਾਂ, ਸੁਭਾਅ ਚੰਗਾ। ਔਰ ਜਿਵੇਂ ਆਪਣੇ ਕੋਲੇ ਵੀ ਉੱਪਰੇ ਥਾਂ ਹੀ ਆਈ ਆ।
ਹਾਂ ਹਾਂ, ਤੇ ਉਹ ਤਾਂ ਕਰਦੀ ਨਹੀਂ ਉਹਦੀ ਉਨੀ ਇੱਕ ਜਿਵੇਂ।
ਹਾਂ ਠੀਕ ਆ। ਤੁਰ ਗਏ ਨੂੰ ਵੀਰੇ ਮਾੜੀ ਜੀ ਕੱਢੀ ਖਾ ਮੇਰਾ ਭਰਾ।
ਹਾਂ, ਤੋਰਦੇ ਤੋਰਦੇ।
ਸੱਜਣੋ ਸੂਆ ਪਿੰਡੋਂ ਹੀ ਲਈ, ਵੀਰ ਕਹਿੰਦਾ ਦੂਜਾ ਸੂੰਦੀ ਆ, ਚੰਗਾ ਦੁੱਧ ਪਾਇਆ ਪਹਿਲੇ ਸੂਏ। ਦਿਨ ਕਰਦੀ ਕਰਾਉਂਦੀ ਨੇ 5-4 ਲੈ ਜਾਣੇ ਆ, ਸੋਹਣੀ ਤਿਆਰ ਹੋ ਜੂਗੀ। ਥਣ ਬਹੁਤ ਚੰਗਾ ਲੱਗਾ। ਬਾਕੀ ਕੀ ਰੇਟ ਰੱਖਦਾ ਵੀਰ ਇਹਦਾ, ਉਹਦਾ ਵੀ ਆਪਾਂ ਜਿਹੜਾ ਵੀ ਹਿਸਾਬ ਕਿਤਾਬ ਹੋਇਆ ਤੁਹਾਨੂੰ ਪੁੱਛ ਕੇ ਦੱਸ ਦਿਆਂਗੇ।
ਤੇ ਆਜੋ ਤੋਰ ਚਾ ਕਰ ਲਓ। ਚਾਰੂ ਬਹੁਤ ਆ ਹਨਾ,
ਚਾਰੂ ਬਹੁਤ ਆ ਬਈ।
ਚਾਰੂ ਪਸ਼ੂ ਦੁੱਧ ਵੀ ਦੇ ਜਾਂਦਾ ਬਿੰਦਰ ਹਨਾ।
ਬਈ ਜਿਹੜਾ ਖਾਊ ਉਹਨੇ ਦੇਣਾ ਕਿ ਨਹੀਂ।
ਹਾਂ, ਜਿਹੜਾ ਖੁਰਲੀ 'ਚ ਨੱਕ ਮੋੜਿਆ ਆਇਆ ਤੇ ਉਹਨੇ ਕੀ ਦੇਣਾ।
ਬਾਕੀ ਬਈ ਕੁਲਦੀਪ ਇੱਥੇ ਭਾਵੇਂ ਗਲੀ 'ਚ ਖੜਾ ਕੇ ਚੋਲੇ ਬੰਦਾ, ਕੱਲੇ ਸਿੰਗ ਹੀ ਸਿੰਗ ਆ ਬਸ।
ਠੀਕ ਆ ਵੀ ਐਡੀ ਮਿੱਠੀ ਆ। ਠੀਕ ਆ, ਸੁਭਾਅ ਚੰਗਾ, ਕਮਾਲਾ ਮੇਰਾ ਭਰਾ।
ਸੁਭਾਅ ਬਹੁਤ ਸ਼ਰੀਫ ਆ ਬਈ,
ਲੈ ਵੀ ਸੱਜਣੋ, ਵੀਰ ਕਹਿੰਦਾ ਸੀਲ ਤਾਂ ਇੰਨੀ ਆ ਵੀ ਭਾਵੇਂ ਜਵਾਕ ਚੋਈ ਜਾਵੇ, ਤੇ ਬੰਦਾ ਚੰਗਾ ਸਾਂਭਣ ਵਾਲਾ ਹੋਇਆ ਸੋਹਣਾ ਦੁੱਧ ਪਾਈ ਜਾਊਗੀ।
ਦੁੱਧ ਵਧੀਆ ਦੇ ਦੇਣਾ ਬਈ ਨੇ।
ਠੀਕ ਹੈ, ਠੀਕ ਹੈ, ਠੀਕ।
ਆ ਜਾ।
ਲੈ ਪੁੱਤ ਚੱਲ ਘਰੇ। ਵੇਖੋ ਵੈੜ ਸੱਜਣੋ, ਜੇ ਕਿਸੇ ਸੱਜਣ ਨੇ ਦੁੱਧ ਤੇ ਲਾਉਣੀ ਆ ਤਾਂ ਚੰਗੀ ਆ, ਮਾੜੀ ਨਹੀਂ।
ਬਾਕੀ ਥੋੜਾ ਜਿਹਾ ਬਈ ਕੁਲਦੀਪ ਡੰਗਰ ਸੀਲ ਹੋ ਗਿਆ ਨਾ, ਸੌਖਾ ਹੋ ਜਾਂਦਾ ਯਾਰ।
ਹਾਂ, ਤੇ ਬਾਕੀ ਥਣਾ ਥੁਣਾ ਲੋ ਤਾਂ ਬੇਫਿਕਰੀ ਨਾ।
ਬੇਫਿਕਰੀ ਬਈ, ਥਣ ਬਹੁਤ ਚੰਗਾ, ਚਵਾਈ ਬੜੀ ਚੰਗੀ ਆ।
ਬਾਕੀ ਜਿਹੜਾ ਭੈਣ ਭਰਾ ਖਰੀਦਦਾ ਆ ਕੇ ਥਣ ਵੇਖ ਕੇ ਲੈ ਜਾ।
ਤਸੱਲੀ ਕਰੇ ਘਰੇ ਆ ਕੇ ਆਪਣੇ ਬਈ, ਕੋਈ ਚੱਕਰ ਨਹੀਂ।
ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਵੀ ਜਮਾਂ ਜਾਇਜ਼ ਹੀ ਆ, 32,000 ਚ ਮਾਨਤਾਨ ਕਰ ਦਾਂਗੇ।
32,000 ਦੇ ਵਿੱਚੋਂ ਮਾਨਤਾਨ ਕਰ ਦਿਆਂਗੇ।
ਹਾਂ ਬਸ ਤਿਆਰ ਹੀ ਆ ਬਸ।
ਤਾਜੀ ਸੂਈ ਗਊ ਵੀ ਤਿਆਰ ਹੀ ਆ ਸੂਣ ਨੂੰ। ਹਾਂ, ਦਿਹਾੜੀ 2 ਦਿਨਾਂ ਚਾਰਾਂ ਚ ਸੂਪੂ।
ਹਾਂ, 4 ਦਿਨ ਗਿਣਤੀ ਮੁਤਾਬਕ ਪਏ ਇਹਦੇ, ਬਾਕੀ ਪਹਿਲਾਂ ਵੀ ਸੂ ਸਕਦੀ ਹੈ ਤੇ 2 ਦਿਨ ਲਿਜਾ ਵੀ ਸਕਦੀ।
ਠੀਕ ਆ। ਇਹਦਾ ਕੀ ਹਿਸਾਬ ਆ ਬੈਠ ਦਾ?
ਇਹਦਾ ਬਈ ਜਿਹੜਾ ਸਹੀ ਦੁੱਧ ਹੋਊਗਾ ਕੋਈ 8 ਕਿਲੋ, 2.5-3 ਮਹੀਨੇ ਦੇ ਉਹ ਵੱਛੀ ਦੇ ਮਗਰ।
ਠੀਕ ਆ,
ਸ਼ਰੀਫ ਇਹ ਵੀ ਬਹੁਤ ਜ਼ਿਆਦੇ ਆ।
ਓਕੇ। 2.5-3 ਮਹੀਨਿਆਂ ਦੀ ਸੂਈ ਆ, ਵੱਛੀ ਆ, ਵੱਛੀ ਨਾਲ ਹੀ ਦੇ ਦਿਆਂਗੇ।
ਹਾਂ, ਆਹ ਵੱਛੀ ਨਾਲ ਹੀ ਨਾਲ ਹੀ ਬਈ,
ਵੱਛੀ ਛੱਡਦੇ ਕਿ ਨਹੀਂ ਛੱਡਦਾ?
ਵੱਛੀ ਛੱਡ ਵੀ ਦੇਈਦੀ ਆ, ਨਹੀਂ ਵੀ ਆਪਾਂ ਅਗਲੇ ਘਰੇ ਛੱਡੀ ਸੀ।
ਤੇ ਨਹੀਂ ਵੀ ਛੱਡੀ ਦੀ ਪਰਵਾਹ ਕੋਈ ਨਹੀਂ ਹਨਾ।
ਹਾਂ, ਬਾਕੀ ਉਹਨੂੰ ਕੋਈ ਨਿੰਦ ਵਿਚਾਰ ਨਹੀਂ। ਮਾੜੀ ਪਹਿਲਣ ਪਹਿਲਣ ਬਈ, ਥੋੜੀ ਜੀ ਝੁੰਗੀ ਇਹ ਵੀ ਜ਼ਰੂਰ ਆ, ਪਰ ਸ਼ਰੀਫ ਬਹੁਤ ਜ਼ਿਆਦਾ ਆ।
ਸੂਆ ਤਾਂ ਮੈਂ ਨਾ ਪਹਿਲਾਂ ਹੀ ਹੋਊ। ਹਾਂ, ਵੈੜ ਚੰਗੀ ਆ। ਹਾਂ, ਨਹੀਂ ਇਹ ਦੂਜਾ ਜੇ ਬੰਦਾ ਚੰਗਾ ਸਾਂਭ ਲਵੇ ਦੁੱਧ ਹਜੇ ਵੀ ਵਾਧੂ।
ਤੇ ਬਾਕੀ ਬਈ ਕੁਲਦੀਪ ਆਏ ਆ, ਇਹਦਾ ਟੀਕੇ ਦਾ ਵੀ ਦੱਸਿਆ, ਪਰ ਆਪਾਂ ਕੁਛ ਨਹੀਂ ਕਹਿੰਦੇ।
ਠੀਕ ਆ ਵੀ ਲੱਗਾ ਹੋਇਆ ਅੱਗੇ।
ਲੱਗਾ ਅਗਲਾ ਕਹਿੰਦਾ ਸੀ ਮਹੀਨਾ ਹੋ ਗਿਆ।
ਠੀਕ ਆ, ਚਲ ਆਪਾਂ ਵਿਹਲੀ ਕਰਕੇ ਪਰ ਲੱਗਿਆ ਦੱਸਤਾ ਵੀ ਟੀਕਾ ਲੱਗਿਆ, ਕੋਈ ਗਰਮ ਚੀਜ਼ ਨਾ ਪਾਵੇ ਜਿਹੜਾ ਵੀ ਲੈ ਕੇ ਜਾਂਦਾ ਹਨਾ।
ਹਾਂ, ਆਪਾਂ ਨੂੰ ਜਿਹੜੀ ਗੱਲ ਦੱਸੀ ਯਾਰ। ਬਾਕੀ ਭਾਵੇਂ ਇੱਥੇ ਖੜਾ ਕੇ ਚੋਈ ਆ, ਇਹਨੂੰ ਵੀ ਕੋਈ ਪ੍ਰੋਬਲਮ ਨਹੀਂ।
ਨਹੀਂ ਵੈੜ ਚੰਗੀ ਆ, ਮੈਂ ਤੈਨੂੰ ਦੱਸਿਆ ਵੀ ਜੇ ਬੰਦਾ ਸਾਂਭ ਲੇ 10 ਕਿਲੋ ਦੁੱਧ ਦੇ ਜਾਊਗੀ ਆਰਾਮ ਨਾਲ।
ਮੌਜ ਨਾਲ ਮੌਜ ਨਾਲ ਬਈ, ਸ਼ਰੀਫ ਬਹੁਤ ਆ।
ਵੇਖ, ਹਾਂ, ਜਾਤ ਨਸਲ ਆ, ਕੱਦ ਸੋਹਣਾ ਸੱਜਣੋ, ਕੱਲੇ ਸਿੰਗ ਝੁੰਗੇ ਜ਼ਰੂਰ ਆ, ਮਗਰ ਵੱਛੀ, ਤੇ ਵੱਛੀ ਵੀ ਤੁਹਾਨੂੰ ਨਾਲ ਹੀ ਦਵਾ ਦਿਆਂਗੇ।
ਬਸ ਬਸ,
ਵੇਖੋ ਓਕੇ ਰਿਪੋਰਟ ਆ। ਬਾਕੀ ਇਹ ਆਹ ਵਾਲੀ ਵੱਛੀ ਸੱਜਣੋ ਇਹਦੇ ਕੋਲੇ, ਕਰ ਲਓ ਚੈੱਕ। ਵੱਛੀ ਵੀ ਚੰਗੀ ਹੈ ਹਨਾ, ਵੱਛੀ ਦੇ ਵੀ ਸਿੰਗ ਢੰਬਾਏ ਨਹੀਂ ਹਨਾ ਉਹਨਾਂ ਨੇ।
ਬੱਚੀ ਚੰਗੀ ਆ ਬਈ। ਨਾ ਉਹਨਾਂ ਨੇ ਬਣਾਏ ਬਣੂਏ ਨਹੀਂ ਯਾਰ।
ਆ ਅੱਡੋ ਅੱਡੀ ਆਪਦਾ ਆਪਦਾ ਹਿਸਾਬ ਆ ਹਨਾ।
ਬਾਕੀ ਸੀਲ ਬਹੁਤ ਆ ਬਈ, ਇਹ ਨਹੀਂ ਗੱਲ ਵੀ ਜੇ ਸਿੰਗ ਆ ਤਾਂ ਅਗਲਾ ਕਹੂ ਮਾਰਦੀ ਆ ਕੁਛ ਵੀ ਹਨਾ, ਇਹ ਗੱਲ ਆ।
ਨਹੀਂ ਸੀਲ ਚੰਗੀ ਆ, ਨਹੀਂ ਨਹੀਂ ਸਿਆਣੀ ਆ। ਇਹਦਾ ਰੇਟ ਕੀ ਰਹੂਗਾ?
ਇਹਦਾ 20,000 ਚ ਮਾਨਦਾਨ ਕਰ ਦਾਂਗੇ ਬਈ।
ਧੰਨਵਾਦ। 20,000 ਚੋਂ ਮਾਨਤਾ ਨਾਲ ਚੱਲ ਕੋਈ ਦੁੱਧ ਤੇ ਲਾ ਲੇ, ਕੋਈ ਮਾੜੀ ਨਹੀਂ, ਇੱਕ ਨਾਲ ਵੱਛੀ ਵੀ ਆ।
ਹਾਂ, ਕੋਈ ਮਾੜੀ ਨਹੀਂ ਬਈ।
ਗਾਂ ਨੂੰ 50 ਦੀ ਬਣਨੀ ਇਹ।
ਹਾਂ, ਬੰਦਾ ਸਾਂਭ ਲੇ।
ਹਾਂ, ਬੰਦਾ ਸਾਂਭ ਇਹ ਜਰਸੀ ਵੀ ਆਪਣੀ ਸੀ, ਤੋਕੜ ਗੱਭਣ ਲਈ ਸੀ ਆਪਾਂ ਇਹ।
ਤੇ ਆਹ ਜਰਸੀ ਦਾ ਕੀ ਲੇਖਾ ਜੋਖਾ? ਓਕੇ, ਇਹ ਕਿੰਨੇ ਚਿਰ ਦੀ ਗੱਭਣ ਸੀ ਤੇ ਕਿੰਨਾ ਦੁੱਧ?
ਜਦੋਂ ਆਪਣੇ ਘਰੇ ਗੱਭਣ ਆਈ ਵੀ 4 ਮਹੀਨੇ ਦੀ ਗੱਭਣ ਸੀ, ਮੇਰੇ ਹਿਸਾਬ ਨਾਲ 11-12 ਕਿਲੋ ਦੁੱਧ ਸੀ ਇਹਦੇ ਥੱਲੇ, ਤੇ 15-16 ਕਿਲੋ ਦਾ ਹੱਕ ਆ ਚੋਂ ਆਉਂਦਾ।
ਠੀਕ ਆ, ਦੇ ਦੂਗੀ।
ਤੇ ਲੇਵਾ ਅੱਗੋਂ ਧੁੰਨੀ ਤਾਂ ਹੀ ਲੇਵਾ ਲਾਈ ਫਿਰਦੀ ਹੈ।
ਹਾਂ, ਤੇ ਸੂਆ ਇਹ ਕਿਹੜਾ ਸੂਗੀ?
ਸੂਆ ਬਈ ਤੀਜਾ ਸੂਗੀ, ਐਵੇਂ ਕਹਿਣ ਨੂੰ ਦੂਜਾ ਕਹੀ ਜਾਈਏ ਉਹ ਗੱਲਾਂ ਦਾ ਸਵਾਦ ਨਹੀਂ ਕਿ ਨਹੀਂ।
ਤੀਜਾ ਸੂ, ਤੀਜਾ ਸੂਗੀ।
ਤੀਜਾ ਸੂਗੀ ਇਹ।
ਦੇਣੇ ਦੇ ਕਿੰਨੇ ਪੈਸਾ?
ਇਹਦੇ ਦਿਨ ਲੈ ਹੀ ਜਾਊਗੀ ਹਜੇ ਬਈ 5-6 ਦਿਨ ਯਾਰ, ਹਫਤਾ ਮੰਨ ਕੇ ਚੱਲੀ ਬਈ।
ਠੀਕ, ਹਫਤੇ ਦੀ ਮੰਨ ਲਾ।
ਹਾਂ, ਹਫਤਾ ਲੈ ਜਾਊਗੀ।
ਓਕੇ,
ਬਾਕੀ ਵੇਲ ਵੂਲ ਬਹੁਤ ਪੰਜਾਬ ਵਾਲੀ ਆ, ਕੋਈ ਹਿਮਾਚਲ ਵਾਲੀ ਨਾ ਸਮਝੇ ਮੇਰਾ ਭਰਾ।
ਹਾਂ, ਦੇਖੋ ਸੱਜਣੋ, ਚੱਲ ਪੁੱਤ ਚੱਲ ਚੱਲ ਚੱਲ।
ਹੈ
ਵੇਖ ਲਓ, ਦਿਨ ਪਏ ਆ ਹਜੇ, ਸੂਆ ਤੀਜਾ ਸੂਗੀ, ਕੋਈ ਦੂਜਾ ਨਹੀਂ ਕਹਿੰਦਾ ਵੀਰ। ਲੇਵਾ ਤਾਂ ਬਹੁਤ ਬਣਾ ਜੂ ਇਹ, ਲੇਵਾ ਬਹੁਤ ਬਣਾ ਜਾਂਦੀਆਂ ਹਨਾ।
ਲੇਵਾ ਬਹੁਤ ਬਣਾਉਣਾ ਬਈ, ਲੇਵਾ ਵਾਲਾ ਤਾਂ ਕਮਾਲ ਹੀ ਕਰ ਜਾਣੀ ਲੇਵੇ ਤੇ। ਧੁੰਨੀ ਦਾ ਲਾ ਲਿਆ ਅੱਗੋਂ ਬਈ, ਹਜੇ ਕੋਈ ਆਵਾਜ਼ ਢਾਈ ਨਹੀਂ ਸੂਣ ਦੀ, ਐਂ ਕਰ ਲਈ ਪਈ ਪੂਰੀ।
ਹਾਂ, ਸਹੀ ਗੱਲ। ਹਾਂ, ਨਹੀਂ ਹਜੇ ਹਫਤਾ ਲੈ ਜਾਣਾ ਇਹਨੇ,
ਮੌਜ ਨਾਲ ਲੈ ਜਾਣਾ ਬਈ, ਵੱਧ ਤਾਂ ਭਾਵੇਂ ਲੈ ਇੱਕ ਅੱਧਾ ਦਿਨ, ਘਟਦੀ ਨਹੀਂ,
ਵੱਧ ਭਾਵਾਂ ਲੈ ਜੇ ਇੱਕ ਅੱਧਾ ਦਿਨ। ਤੇ ਬਾਕੀ ਘਰੇ ਦੁੱਧ ਪੀਣ ਨੂੰ ਮਾੜੀ ਨਹੀਂ, ਚੰਗੀ ਗਊ, ਅਸੀਲ ਠੰਡੀ ਹੈ।
ਮਾੜੀ ਨਹੀਂ ਬਈ। ਬਾਕੀ ਵੇਲ ਵੂਲ ਬਹੁਤ ਆ ਬਈ, ਕੱਦ ਤਾਂ ਭਾਵੇਂ ਥੋੜਾ ਛੋਟਾ ਲੱਗੇ।
ਹਾਂ ਹਾਂ, ਨਹੀਂ ਵੇਲ ਬਹੁਤ ਆ। ਓਕੇ, ਦੇਖੋ ਸੱਜਣੋ, ਆ ਜਾਓ ਹੁਣ ਇਹਦਾ ਵੀ ਜਿਹੜਾ ਵੀ ਰੇਟ ਵੀਰ ਰੱਖਦਾ ਉਹ ਆਪਾਂ। ਤੇ ਇਹਦਾ ਸਾਹਬ ਰੇਟ
ਰੇਟ ਬਈ ਕੁਲਦੀਪ ਆਪਣੇ ਨਿੱਕੇ ਨਿੱਕੇ ਜਿਹੇ ਹੀ ਆ, ਲੈਣ ਦੇਣ ਵਾਲੀ ਆ ਬਸ।
ਆ ਨਹੀਂ ਚਾਹੀਦੇ ਵੀ ਆ ਜੀ।
ਹਾਂ, ਇਹਦਾ ਆਪਾਂ 42,000 ਚ ਮਾਨਤਾਨ ਕਰ ਦਾਂਗੇ। ਵੈੜ ਆਪਣੇ ਘਰ ਦੀ, ਥਣਾਂ ਦੀ, ਸਾਰਿਆਂ ਦੀ ਤਸੱਲੀ ਹੋਊਗੀ, ਓਕੇ ਜਮਾ।
ਠੀਕ ਹੈ, ਠੀਕ ਆ।
ਬਾਕੀ ਜਿਹਨੇ ਭਰਾ ਨੇ ਪੈਸੇ ਲਾਉਣੇ ਹਨਾ, ਆਪਦੀ ਤਸੱਲੀ ਕਰਕੇ ਲਵੇ ਯਾਰ, ਇਹ ਚ ਕਿਹੜੀ ਗੱਲ।
ਹਾਂ, ਤਸੱਲੀ ਕਰਕੇ ਹੀ ਲੈ ਜੇ। ਇਹਦਾ 42,000 ਚੋਂ ਮਾਨਤਾਨ ਕਰ ਦਿਆਂਗੇ।
ਹਾਂ, ਮਾਨਤਾਨ ਕਰ ਦਾਂਗੇ ਬਈ। ਬੰਦਾ ਆਪਾਂ ਨੂੰ ਫੋਨ ਲਾਵੇ ਯਾਰ, ਜਿੱਥੇ ਆਪਾਂ ਨੂੰ ਚੰਗੀ ਲੱਗੀ ਦੇ ਦਾਂਗੇ, ਕੋਈ ਚੱਕਰ ਨਹੀਂ।
ਠੀਕ ਆ। ਤੇ ਇਹਦਾ ਆਪਾਂ ਕਹਿਤਾ 20,000 ਚੋਂ, ਇਹਦਾ ਕਹਿਤਾ 32 ਚੋਂ।
ਹਾਂ, ਇਹਦਾ 20,000 ਚ ਮਾਨਤਾਨ ਕਰ ਦਾਂਗੇ ਬਈ, ਇਹਦਾ 32 ਚ ਕਰ ਦਾਂਗੇ।
ਠੀਕ ਆ, ਧੰਨਵਾਦ।
ਦੁੱਧ 15 ਕਿਲੋ ਦੀ ਗਾਰੰਟੀ ਹੋਊਗੀ ਇਹਦੀ, ਖੁੱਲਾ ਦੇ ਜਾਣਾ ਨੇ, ਆਪਾਂ ਪਿੰਡੋਂ ਲਈ।
ਠੀਕ ਆ ਵੀ ਹਾਂ, ਖੁੱਲਾ ਦੇ ਦੂਗੀ ਗਾਂ, ਨਿੱਗਰ ਨੁੱਗਰ ਜਾਊ
ਹਾਂ, ਬਾਕੀ ਨਾ ਧੱਕ ਥੋੜੀ ਜਿਹੀ ਅੱਗੇ, ਲੇਵਾ ਬਹੁਤ ਆ।
ਨਹੀਂ ਬਣਾ ਜਾਣਾ ਇਹਨੇ ਹਜੇ।
ਹਾਂ।
ਧੰਨਵਾਦ ਆ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।